ਕੀ ਬੋਲਿਆ? ਬਸ ਤੁਹਾਡੇ ਇੱਕ ਹੋਰ ਆ ਵਿੱਚ ਗੱਲ। ਤੁਹਾਡੇ ਨਾ ਇਹ ਬੰਦੇ ਐਂ ਕਹੀ ਜਾਂਦੇ ਨੇ ਵੀ ਸਾਡੇ ਤਾਂ ਜੀ ਬਾਦਲਾਂ ਨੇ ਮੋਟਰ ਲਵਾਤੀ।
ਹਾਂ ਬਈ, ਕਹਿੰਦੇ ਨੇ।
ਕਹਿੰਦੇ ਨੇ। ਪਰ ਗੱਲ ਇਹ ਆ, ਤੁਹਾਨੂੰ ਮੋਟਰ ਦਾ ਨੁਕਸਾਨ ਪਤਾ ਕੀ ਹੋਣਾ? ਧਰਤੀ ਹੇਠੋਂ ਪਾਣੀ
ਪਾਣੀ ਤਾਂ ਖਤਮ ਹੋਈ ਜਾਂਦਾ ਬਈ, ਜਦੋਂ ਪਾਣੀ ਦੇਖ ਲਿਆ।
ਨਹਿਰੀ ਪਾਣੀ ਵਾਹੁਣ ਦੀ ਖਾਤਰ ਮੋਟਰ ਤੇ ਲਾਤਾ ਆਪਾਂ ਨੂੰ, ਬਿਜਲੀ ਮੁਫਤ ਕਰਤੀ। ਆਪਾਂ ਥੱਲੋਂ ਪਾਣੀ ਮੁਕਾ ਲਾਂਗੇ, ਫਿਰ ਕਿੱਥੇ ਜਾਵਾਂਗੇ?
ਬਈ ਫਸਲਾਂ ਨੂੰ ਕੀ, ਪਾਣੀ ਪੀਣ ਨੂੰ ਵੀ ਨਹੀਂ ਬੂੰਦ ਬਚਣੀ।
ਨਹੀਂ ਬਚਣੀ।
ਬਚਦੀ ਨਹੀਂ ਹੈਗੀ।
ਅਸੀਂ ਤਾਂ ਮਾਈਆਂ ਨੇ ਜੀ ਹੱਥ ਖੜਾ ਕਰਤਾ ਗੁਰੂ ਘਰ ਚ ਬਹਿ ਕੇ, ਵੋਟਾਂ ਤੁਹਾਡੀਆਂ।
ਬਈ ਬਈ ਲੱਖੇ ਨੂੰ ਵੋਟ ਪਾਵਾਂਗੇ।
ਜਿੰਨੀਆਂ ਮਾਈਆਂ ਹੋਰ ਆ, ਸਾਰੀਆਂ ਵੀ ਸੁਣ ਲੈ ਇੱਕ। ਤੁਹਾਡੇ ਪੇਕੇ ਵੀ ਇੱਥੇ ਹੀ ਪਾਉਣੇ ਆ।
ਨਾ, ਸਾਡੇ ਪੇਕਿਆਂ ਤੋਂ ਵੀ ਪਵਾ। ਅਸੀਂ ਤਾਂ ਪਹਿਲਾਂ ਵੀ ਕਿਸੇ ਨੇ ਪਵਾਈਆਂ।
ਭਾਈ, ਇਹਨਾਂ ਨੇ ਪੂਰਾ ਅਸਰ ਕਰਿਆ, ਵੋਟਾਂ ਨੂੰ।
ਹਾਂ, ਅਸਰ ਪੂਰਾ ਕਰਿਆ ਇਹਨਾਂ ਨੇ।
ਹੁਣ ਬਈ ਤੁਹਾਡੀ ਵੋਟ ਹੈ।
ਪਰ ਤੁਸੀਂ ਬੰਦਿਆਂ ਨੂੰ ਇਹ ਗੱਲ ਸਮਝਾਓ, ਲਾਲਚਾਂ ਪਿੱਛੇ ਆਪਦੀਆਂ ਆਉਣ ਵਾਲੀਆਂ ਨਸਲਾਂ ਦੇ ਅੱਗੇ ਟੋਏ ਨਾ ਪੱਟੋ। ਆਪਾਂ ਸਾਰੇ ਆਪਣੇ ਬੱਚਿਆਂ ਲਈ ਫਿਰਦੇ ਹਾਂ ਵੀ ਸਾਡੇ ਜਵਾਕ ਵਧੀਆ ਜ਼ਿੰਦਗੀ ਜਿਉਣ। ਪਰ ਉਹ ਜ਼ਿੰਦਗੀ ਉਹਨਾਂ ਜਵਾਕਾਂ ਲਈ, ਉਹਨਾਂ ਨਸਲਾਂ ਲਈ ਪਾਣੀ ਨਾ ਬਚਿਆ ਤਾਂ ਫਿਰ?
ਉਹ ਵੀ ਤੇਰਾ ਨਸ਼ੇ ਵੀ ਤੇਰਾ ਸਰਕਾਰ ਦੇ ਚਲਾਏ ਨੇ, ਆਪਾਂ ਘਰੇ ਤਾਂ ਨਹੀਂ ਬਣਾਉਂਦਾ ਕੋਈ।
ਮਾਰੇ ਬਾਈ ਦੇ ਸਨੇਚਰ ਸਨੇਚਰ ਹੈ, ਜੇ ਦੂਜੇ ਦਾ ਹਮਲਾ ਘੱਟ ਹੈ ਉਹ।
ਸਨੇਚਰ ਵੀ ਮਾੜਾ ਹੈ, ਸਭ ਤੋਂ ਮਾੜਾ।
ਹਾਂ, ਸਨੇਚਰ ਹੈਗੇ ਆ।
ਚੰਗਾ ਬੇਬੇ, ਚਲੋ ਠੀਕ ਹੈ। ਜਿੱਤ ਕੇ ਤੁਹਾਡੇ ਕੋਲੇ ਆਉਂਗਾ ਫਿਰ। ਵਾਅਦਾ ਮੇਰਾ ਵੀ ਰਿਹਾ, ਜਿੰਨੀਆਂ ਗੱਲਾਂ ਕਰਕੇ ਗਿਆ, ਕੱਲੀ ਕੱਲੀ ਗੱਲ ਤੇ ਖਰਾ।
ਸਾਨੂੰ ਪਾਸੇ ਚ ਵੋਟ
ਚੱਲ ਰਹੀ।